ਫੈਸਲਾ ਵਾਪਸ ਲਓ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ। ਉਹ ਮਗਰੋਂ ਬੰਦੇ ਏਕਾ ਜਿੰਦਾਬਾਦ। ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਕਰਜ਼ੇ ਖਤਮ ਕਰੋ। ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਕਰਜ਼ੇ ਖਤਮ ਕਰੋ। ਜਿੰਸਾਂ ਦੇ ਲਾਹੇਵੰਦ ਭਾਅ ਲੈ ਕੇ ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਕਰਜ਼ੇ ਖਤਮ ਕਰੋ। ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਵਾਪਸ ਲਓ। ਦਰਿਆਈ ਪਾਣੀਆਂ ਦਾ ਕੀਤਾ ਫੈਸਲਾ ਵਾਪਸ ਲਓ। ਹਾਂ ਵੀ ਕਿਸਾਨ ਭਰਾਓ, ਮਜ਼ਦੂਰ ਸਾਥੀਓ, ਮਾਵਾਂ ਭੈਣੋ, ਆਪਣੇ ਧਰਨੇ ਦੇ ਵਿੱਚ ਵਿਸ਼ੇਸ਼ ਸੂਬੇ ਦੇ ਜਨਰਲ ਸਕੱਤਰ ਸੁਖਦੇਵ ਸਿੰਘ ਕੋਕਰੀ ਕਲਾਂ
ਨਾਲ ਸੈਂਕੜਿਆਂ ਦੀ ਗਿਣਤੀ ਵਿੱਚ ਅੱਜ ਦੇ ਧਰਨੇ ਵਿੱਚ ਪਹੁੰਚੇ ਹੋਏ ਕਿਸਾਨ, ਮਜ਼ਦੂਰ ਭੈਣੋ ਤੇ ਵੀਰੋ, ਆਪਾਂ ਅੱਜ ਦੇ ਧਰਨੇ ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਡਿਪਟੀ ਕਮਿਸ਼ਨਰਾਂ ਰਾਹੀਂ ਮੰਗ ਪੱਤਰ ਭੇਜਣੇ ਆ। ਬਹੁਤ ਸਾਰੀਆਂ ਜਥੇਬੰਦੀਆਂ ਦਿੱਲੀ ਜਾ ਕੇ ਮੰਗ ਪੱਤਰ ਦੇ ਰਹੀਆਂ, ਕਿਉਂਕਿ ਦਿੱਲੀ ਪਹੁੰਚਣ ਵਾਸਤੇ, ਆਉਣ ਵਾਸਤੇ ਕਈ ਦਿਨ ਲੱਗਦੇ ਆ। ਓਡੀ ਵੱਡੀ ਨਫਰੀ ਕਿ ਉਹੀ ਮੰਗਾਂ ਵਾਲੇ ਮੰਗ ਪੱਤਰ ਡਿਪਟੀ ਕਮਿਸ਼ਨਰਾਂ ਰਾਹੀਂ ਪ੍ਰਧਾਨ ਮੰਤਰੀ ਨੂੰ ਭੇਜੇ ਜਾਣ। ਭਾਵੇਂ ਤੁਸੀਂ ਜਿੰਨੇ ਜੋਸ਼ ਦੇ ਨਾਲ ਆਏ ਹੋ, ਇਹ ਬਹੁਤ ਵਧੀਆ ਗੱਲ ਹੈ। ਦੇਸ਼ ਦੀ
ਅੱਜ ਦੇ ਧਰਨੇ ਪੂਰੇ Punjab ਦੇ ਵਿੱਚ ਜ਼ਿਲ੍ਹਾ ਕੇਂਦਰਾਂ ਤੇ ਡੀਸੀ ਦਫ਼ਤਰਾਂ ਅੱਗੇ ਕੇਂਦਰ ਦੀ ਯੂਪੀਏ ਸਰਕਾਰ ਦੇ ਵਿਰੁੱਧ ਅਸੀਂ ਰੱਖੇ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਵੱਲੋਂ, ਕਿਉਂਕਿ ਕੇਂਦਰ ਸਰਕਾਰ ਨੇ ਜਿਹੜਾ ਬਜਟ ਲਿਆਂਦਾ ਉਹਦੇ ਵਿੱਚ ਕਿਸਾਨਾਂ ਦੇ ਮਸਲੇ ਹੱਲ ਕਰਨ ਵਾਸਤੇ ਇੱਕ ਪੈਸਾ ਵੀ ਨਹੀਂ ਰੱਖਿਆ। ਕਿਸਾਨਾਂ ਦੀ ਚਿਰਾਂ ਤੋਂ ਲਟਕਦੀ ਇੱਕ ਬਹੁਤ ਵੱਡੀ ਮੰਗ ਹੈ ਕਿ ਜਿਹੜੇ ਕਰਜ਼ਿਆਂ ਕਰਕੇ ਕਿਸਾਨਾਂ ਨੂੰ, ਖੇਤ ਮਜ਼ਦੂਰਾਂ ਨੂੰ ਖੁਦਕੁਸ਼ੀਆਂ ਕਰਨੀਆਂ ਪੈ ਰਹੀਆਂ, ਜਿਹੜੇ ਕਰਜ਼ੇ ਸਰਕਾਰਾਂ ਦੀਆਂ ਗਲਤ ਕਿਸਾਨ ਮਾਰੂ ਨੀਤੀਆਂ ਕਰਕੇ ਸਾਡੇ ਸਿਰ ਚੜ੍ਹੇ ਆ, ਉਹਨਾਂ ਕਰਜ਼ਿਆਂ ਨੂੰ ਖਤਮ ਕਰਨ ਵਾਸਤੇ ਸਰਕਾਰੀ ਵੀ, ਸਹਿਕਾਰੀ ਕਰਜ਼ੇ ਵੀ, ਸੂਦਖੋਰ ਆੜ੍ਹਤੀਆਂ ਤੇ ਸ਼ਾਹੂਕਾਰਾਂ ਦੇ ਵੀ ਸਾਰੇ ਦੇ ਸਾਰੇ ਕਰਜ਼ੇ ਖਤਮ ਕਰਨ ਵਾਸਤੇ ਘੱਟੋ ਘੱਟ 5 ਲੱਖ ਕਰੋੜ ਰੁਪਏ ਦੀ ਰਾਸ਼ੀ ਚਾਹੀਦੀ ਆ, ਪਰ ਸਰਕਾਰ ਨੇ ਇੱਕ ਪੈਸਾ ਵੀ ਨਹੀਂ ਰੱਖਿਆ। ਇਸੇ ਤਰ੍ਹਾਂ ਸੰਨ 6 ਦੀ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਸੌਂਪੀ ਹੋਈ ਆ ਸਰਕਾਰ ਨੂੰ ਜਿਣਸਾਂ ਦੇ ਲਾਹੇਵੰਦ ਭਾਅ ਬੰਨ੍ਹਣ ਵਾਸਤੇ, ਪਰ ਸਰਕਾਰ ਨੇ ਉਹਨੂੰ ਭਾਅ ਨਹੀਂ ਲਵਾਈ। ਸਾਡੀ ਮੰਗ ਹੈ ਕਿ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਅਨੁਸਾਰ ਲਾਗਤ ਖਰਚੇ ਵਿੱਚ 50% ਮੁਨਾਫਾ ਪਾ ਕੇ ਭਾਅ ਮਿੱਥੇ ਜਾਣ।
ਹਾਂ, ਅੱਜ ਅਸੀਂ ਡੀਸੀਆਂ ਦੇ ਰੋਸ ਧਰਨੇ ਲਾ ਕੇ ਮੰਗ ਪੱਤਰ ਪ੍ਰਧਾਨ ਮੰਤਰੀ ਨੂੰ ਦੇਣਾ ਹੈ ਕਿ ਹਰੇ ਇਨਕਲਾਬ ਦੇ ਖੁੰਗਲ ਕਰੇ ਕਿਸਾਨ ਮਜ਼ਦੂਰ ਉਹਨਾਂ ਜਿੰਮੇ ਜੋ ਕਰਜ਼ਾ ਚੜ੍ਹਿਆ ਉਹ ਸਾਰੇ ਦਾ ਸਾਰਾ ਖਤਮ ਕੀਤਾ ਜਾਵੇ। ਸਰਕਾਰੀ ਹੈ, ਪ੍ਰਾਈਵੇਟ ਹੈ, ਸਹਿਕਾਰੀ ਹੈ, ਚਾਹੇ ਸਾਰੇ ਦਾ ਸਾਰਾ ਕਰਜ਼ਾ ਖਤਮ ਕੀਤਾ ਜਾਵੇ। ਜੋ ਸੂਦਖੋਰ ਆੜ੍ਹਤੀਆਂ ਦੇ ਕਿਸਾਨਾਂ ਦੇ ਨਾਲ ਮਜਬੂਰੀ ਬਸ ਉਹਨਾਂ ਦੇ ਜਿਹੜੇ ਦਸਤਾਵੇਜ਼ ਬਣਾਏ ਹੈ ਉਹ ਬਈਆਂ, ਉਹ ਪ੍ਰੋਨੋਟ, ਉਹ ਸਾਰੇ ਦੇ ਸਾਰੇ ਰੱਦ ਕਰੇ ਜਾਣ। ਖੁਦਕਸ਼ੀ ਕਰਕੇ ਕਿਸਾਨ ਪਰਿਵਾਰਾਂ ਨੂੰ 5-5 ਲੱਖ ਦਾ ਮੁਆਵਜ਼ਾ, ਇੱਕ ਇੱਕ ਜੀ ਨੂੰ ਸਰਕਾਰੀ ਨੌਕਰੀ, ਜਿਣਸਾਂ ਦੇ ਲਾਹੇਵੰਦ ਭਾਅ ਜਿਹੜੇ ਕਿ ਸਵਾਮੀਨਾਥਨ ਦੀ ਸਿਫਾਰਸ਼ ਮੁਤਾਬਕ ਲਾਗਤ ਖਰਚੇ ਗਿਣ ਕੇ 50% ਮੁਨਾਫਾ ਦਿੱਤਾ ਜਾਵੇ ਤੇ ਆਲੂ ਤੇ ਬਾਸਮਤੀ ਤੇ ਗੰਨੇ ਦਾ ਜਿਹੜਾ ਭਾਅ ਉਹ ਵੀ ਸਰਕਾਰ ਮਿੱਥੇ। ਦਰਿਆਈ ਪਾਣੀਆਂ ਦਾ ਜੋ ਫੈਸਲਾ ਲਿਆ ਉਹ ਫੈਸਲੇ ਰੱਦ ਕਰੇ ਜਾਣ, ਕਿਉਂਕਿ ਪਾਣੀ ਹੈ ਜਿਹੜਾ ਉਹਦੇ ਨਾਲ ਹੀ ਜੋ ਫਸਲਾਂ ਹੁੰਦੀਆਂ ਨੇ, ਜਿਹੜਾ ਕਿ ਕਿਸਾਨ ਜਿਹਨੂੰ ਜੈ ਕਿਸਾਨ ਜਾਂ ਰੀੜ੍ਹ ਦੀ ਹੱਡੀ, ਉਹ ਪਾਣੀ ਦੇ ਨਾਲ ਹੀ ਖੇਤੀ ਕਰਦਾ, ਜਿਹੜਾ ਸਾਰੇ ਜਹਾਨ ਦਾ ਉਹ ਜੋ ਚੋਗਾ ਪਾਉਂਦਾ, ਸਾਰੇ ਜਹਾਨ ਦਾ ਢਿੱਡ ਭਰਦਾ। ਇਹ ਸਾਡੀਆਂ ਮੰਗਾਂ ਜਿਹੜੀਆਂ, ਇਹਨਾਂ ਮੰਗਾਂ ਤੇ ਅਸੀਂ ਅੱਜ ਡੀਸੀ ਰਾਹੀਂ ਜਿਹੜਾ ਮੰਗ ਪੱਤਰ ਹੈ ਉਹ ਪ੍ਰਧਾਨ ਮੰਤਰੀ ਨੂੰ ਦੇਣਾ।